ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਗਲੋਬਲ ਨਿਊਜ਼ ਅਠਾਰਾਂ ਦੇ ਨਾਲ, ਮੈਂ ਸਤਨਾਮ ਸਿੰਘ ਕੰਬੋਜ। ਦੋਸਤੋ, ਅੱਜ ਦੀ ਜੋ ਮੇਨ ਖਬਰ ਹੈ, ਇਹ ਭਵਾਨੀਗੜ੍ਹ ਦੇ ਪਿੰਡ ਬਲਿਆਲ ਦੀ ਹੈ, ਜਿੱਥੇ ਇੱਕ ਬਜ਼ੁਰਗ ਪਰਿਵਾਰ ਦਾ ਬੀਤੀ ਸ਼ਾਮ ਮਕਾਨ ਦੀ ਛੱਤ ਡਿੱਗ ਚੁੱਕੀ ਹੈ ਤੇ ਉਸਨੇ ਸਮਾਜ ਸੇਵੀ ਸੰਸਥਾਵਾਂ ਨੂੰ ਮਕਾਨ ਬਣਾਉਣ ਦੀ ਅਪੀਲ ਕੀਤੀ ਹੈ। ਬਾਕੀ ਪੂਰੀ ਗੱਲਬਾਤ ਤੁਸੀਂ ਉਹਨਾਂ ਦੇ ਜ਼ਬਾਨੀ ਸੁਣੋ।
ਪਰਮਾਤਮਾ, ਅਸੀਂ ਮੈਂ ਰੋਟੀ ਉਹ ਮਸਾਂ ਖਾਂਦੇ ਸੀ ਆ, ਤੁਸੀਂ ਤੁਸੀਂ ਤਾਂ ਹੁਣ ਜਮੀ ਸਿਰੀ ਲਾਤੀ ਗੱਲ ਜੀ। ਕਾਚੇ ਕੱਖ ਜੋਗੇ ਵੀ ਨਹੀਂ ਛੱਡੇ ਅਸੀਂ ਵੀ ਕੀ ਕਰੀਏ, ਕਿੱਧਰ ਜਾਈਏ ਜੀ। ਕੀ ਕਰ ਸਕਦੇ ਸੀ ਹੁਣ?
ਅ, ਅਵਤਾ ਅ, ਅਵਤਾਰ ਸਿੰਘ ਜੀ, ਕਿਸ ਤਰ੍ਹਾਂ ਬਾਪੂ ਜੀ ਜਿਹੜਾ ਘਰ ਤੁਹਾਡਾ ਗਿਰ ਗਿਆ, ਕਿ- ਕਦੋਂ ਦੀ ਗੱਲ ਹੈ?
ਇਹ ਜੀ ਸ਼ੁੱਕਰਵਾਰ ਦੀ ਰਾਤ ਦੀ ਗੱਲ ਹੈ ਜੀ, ਸ਼ਾਮ ਦੀ ਜੀ।
ਠੀਕ ਹੈ।
ਅਸੀਂ ਇੱਥੇ ਬੈਠੇ ਰੋਟੀ ਖਾ ਰਹੇ ਸੀ, ਉੱਤੋਂ ਤੋਂ ਇੱਕ ਇੱਟ ਜੀ ਡਿੱਗ ਕੇ ਬਾਲਾ ਡਿੱਗ ਪਿਆ ਜੀ। ਉਹ ਬਾਲਾ ਜਿਹਾ ਡਿੱਗਿਆ ਸੀ, ਭੱਜ ਕੇ ਉਹ ਚੱਕ ਕੇ ਰੋਟੀ ਨਾਲ ਬਾਹਰ ਭੱਜ ਗਏ ਜੀ। ਜਾਂ ਬਾਹਰ ਗਏ ਤਾਂ ਇੱਕ ਦਖਤ ਹਟ ਗਿਆ ਜੀ।
ਤਾਂ ਬਾਪੂ ਜੀ, ਅ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਸੱਤਰ ਸਾਲ ਦੀ ਉਮਰ ਹੈ ਜੀ।
ਠੀਕ ਹੈ ਜੀ। ਤਾਂ ਘਰ ਦੇ ਵਿੱਚ ਕਮਾਉਣ ਵਾਲੇ ਕੌਣ ਕੌਣ ਹੈ ਬਾਪੂ ਜੀ?
ਕਮਾਉਣ ਵਾਲਾ ਬਸ ਬੇਟਾ ਹੈ ਜੀ, ਉਹ ਦਿਹਾੜੀ ਦੂੜੀ ਕਰਕੇ ਕਰਦਾ ਜੀ ਬਸ।
ਠੀਕ ਹੈ।
ਉਹ ਵੀ ਮੇਰੀ ਦਵਾਈ ਚੱਲਦੀ ਹੈ ਜੀ, ਇੰਨੀ ਦਵਾਈ ਮਸਾਂ ਪੂਰੀ, ਚੁੱਲ੍ਹਾ ਹੀ ਵੀ ਚੱਲਦਾ ਨਹੀਂ, ਚੱਲਣ ਦੀ ਵੀ ਗੁੰਜਾਇਸ਼ ਨਹੀਂ ਹੈਗੀ ਜੀ।
ਠੀਕ ਹੈ। ਤਾਂ ਬਾਪੂ ਜੀ, ਘਰ ਬਣਾਉਣੇ ਬੜੇ ਮ- ਅ, ਔਖੇ ਨੇ, ਤਾਂ ਮਿੰਟਾਂ ਸਕਿੰਟਾਂ 'ਚ ਢਹਿ ਢੇਰੀ ਦੇਖਣਾ ਬੜਾ ਮੁਸ਼ਕਿਲ ਹੁੰਦਾ ਹੈ।
ਹਾਂ ਜੀ, ਬਹੁਤ ਔਖਾ ਜੀ। ਘਰ ਕਿੱਥੋਂ ਬਣ, ਸਾਡੇ ਤੋਂ ਤਾਂ ਜੀ ਆਹ ਇੱਟਾਂ ਸਾਫ਼ ਕਰਕੇ ਚੱਕਣ ਦਾ ਵੀ ਸਾਡੇ ਕੋਲ ਹੈ ਨਹੀਂ ਜੀ ਸਾਧਨ।
ਤਾਂ ਅੱਜ ਉਹ ਦੇਖ ਕੇ ਮਨ ਟੁੱਟਦਾ ਹੈ, ਘਰ ਬਣਾਇਆ ਸੀ ਰੀਝਾਂ ਨਾਲ ਕਮਰਾ।
ਟੁੱਟਿਆ ਟੁੱਟਿਆ ਕੀ ਹਾਂ, ਜਮੀ ਟੁੱਟਿਆ ਪਿਆ ਜੀ ਮਨ ਤਾਂ ਹੁਣ ਬਸ। ਮੇਰੇ ਤੋਂ ਪਹਿਲਾਂ ਹੀ ਬਿਮਾਰ ਪਿਆ ਸੀ, ਹੁਣ ਤਾਂ ਜਮੀ ਮੰਜੇ ਤੋਂ ਉੱਠਿਆ ਨਹੀਂ ਜਾਂਦਾ ਜੀ।
ਤਾਂ ਰੋਟੀ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਬਾਪੂ ਜੀ?
ਰੋਟੀ ਦਾ ਗੁਜ਼ਾਰਾ ਜੀ ਬਸ ਜਿਹੜਾ ਮੁੰਡਾ ਗਾ, ਮੇਰੀ ਦਵਾਈ ਚੱਲਦੀ ਹੈ ਜੀ, ਕੁਛ ਕੁਛ ਬਸ ਮਾੜਾ ਮੋਟਾ ਦਵਾਈ ਦਵੂਈ ਪੂਰੀ, ਬਾਕੀ ਮੇਰੇ ਭਾਈ ਨੇ ਜੀ ਮਾੜੀ ਮੋਟੀ ਉਹ ਰੋਟੀ ਦਾ ਸਾਧਨ ਉਹ ਕਰ ਦਿੰਦੇ ਨੇ, ਰੋਟੀ ਉਹ ਮਦਦ ਕਰਦੇ ਨੇ ਮੇਰੀ, ਕਿਤੇ ਨਾ ਕਿਤੇ ਹੁੰਦੀ ਹੈ ਜਿੰਨੀ ਕੁ ਉਹਨਾਂ ਤੋਂ, ਕਿਉਂ ਅਗਲਾ ਆਪ ਦੇ ਜੋਗਾ ਵੀ ਨਹੀਂ ਹੋਇਆ ਕਰਦਾ ਹੁੰਦਾ। ਹੁਣ ਉਹ ਇੰਨਾ ਚੱਲ ਮੇਰੀ ਮਾੜੀ ਮੋਟੀ ਭਾਈਆਂ ਨਾਲ ਹੈਗੀ, ਉਹ ਮਾੜੀ ਮੋਟੀ ਰੋਟੀ ਰਾਟੀ ਦਾ ਸਾਧਨ ਸਮਾਨ ਦੇ ਜਾਂਦੇ ਨੇ ਜੀ।
ਠੀਕ ਹੈ, ਤਾਂ ਹੁਣ ਕਮਾਉਣ ਦੇ ਲਈ ਕੋਈ ਉਹ ਨਹੀਂ?
ਨਾ, ਕਮਾਈ ਕੋਈ ਹੋਰ ਜਮੀ ਨਹੀਂ ਜੀ।
ਠੀਕ ਹੈ ਜੀ। ਤਾਂ ਹੁਣ ਘਰ ਦੇਖਿਆ ਜਾਂਦਾ ਕਿਉਂਕਿ ਆਹੀ ਕਮਰੇ ਦੇ ਵਿੱਚ ਤੁਸੀਂ
ਦੇਖਿਆ ਕਿੱਥੇ ਜਾਂਦਾ ਜੀ, ਸਾਡਾ ਤਾਂ ਜੀਅ ਵੀ ਨਹੀਂ ਲੱਗਦਾ ਜੀ ਉਰੇ।
ਤਾਂ ਅ, ਬਾਪੂ ਜੀ, ਕੀ ਅਪੀਲ ਕਰਨਾ ਚਾਹੋਗੇ ਲੋਕ?
ਅਪੀਲ ਕੀ ਕਰੀਏ ਵੀ ਸਾਡਾ ਮਾੜਾ ਮੋਟਾ ਬੈਠਣ ਜੋਗਾ ਹੀ ਦੋ ਖਣ ਹੋ ਜਾਣ ਜੀ।
ਤਾਂ ਕੋਈ ਆਪਣਾ ਐਡਰੈਸ ਵਗੈਰਾ ਸ਼ੇਅਰ ਕਰ ਦਿਓ ਬਾਪੂ ਜੀ।
ਹਾਂ ਜੀ, ਅਵਤਾਰ ਸਿੰਘ ਨਾਂ ਆ ਜੀ ਮੇਰਾ, ਸਨ of Sarup Singh ji, ਪਿੰਡ ਬਲਿਆਲ, ਡਾਕਖਾਨਾ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ, ਮੋਬਾਈਲ ਨੰਬਰ ਵੀ ਕੋਈ ਕਰ ਦਿਓ।
ਮੋਬਾਈਲ ਨੰਬਰ ਛਿਆਨਵੇਂ ਚਾਰ ਸੌ ਤੇਹਠ ਤੇਈ ਪੰਜ ਸੌ ਅਠੱਤੀ ਜੀ।
ਬਚ ਕੇ।
ਹਾਂ, ਇਹ ਸਾਰੀ ਉਹ ਡਿੱਗੂ ਦੇ ਵਿੱਚ ਡਿੱਗ ਗਈ। ਇੱਧਰ ਆ। ਪਰਮਾਤਮਾ ਜੀ, ਮੈਂ ਰੋਟੀ ਉਹ ਮਸਾਂ ਖਾਂਦੇ ਸੀ ਆ, ਤੁਸੀਂ ਤੁਸੀਂ ਤਾਂ ਹੁਣ ਜਮੀ ਸਰੀਰ ਲਾਤੀ ਗੱਲ ਜੀ, ਕਾਚੇ ਕੱਖ ਜੋਗੇ ਵੀ ਨਹੀਂ ਛੱਡੇ ਅਸੀਂ ਵੀ ਕੀ ਕਰੀਏ, ਕਿੱਧਰ ਜਾਈਏ ਜੀ। ਕੀ ਕਰ ਸਕਦੇ ਸੀ ਹੁਣ?
ਜੀ, ਕਿਸ ਤਰ੍ਹਾਂ ਬਾਪੂ ਜੀ ਜਿਹੜਾ ਘਰ ਤੁਹਾਡਾ ਗਿਰ ਗਿਆ, ਕਿ- ਕਦੋਂ ਦੀ ਗੱਲ ਹੈ?
ਇਹ ਜੀ ਸ਼ੁੱਕਰਵਾਰ ਦੀ ਰਾਤ ਦੀ ਗੱਲ ਹੈ ਜੀ, ਸ਼ਾਮ ਦੀ ਜੀ।
ਠੀਕ ਹੈ।
ਅਸੀਂ ਇੱਥੇ ਬੈਠੇ ਰੋਟੀ ਖਾ ਰਹੇ ਸੀ, ਉੱਤੋਂ ਉੱਤੋਂ ਇੱਕ ਇੱਟ ਜਿਹੀ ਡਿੱਗ ਕੇ ਬਾਲਾ ਡਿੱਗ ਪਿਆ ਜੀ। ਉਹ ਬਾਲਾ ਜਿਹਾ ਡਿੱਗਿਆ ਸੀ, ਭੱਜ ਕੇ ਉਹ ਚੱਕ ਕੇ ਰੋਟੀ ਨਾਲ ਬਾਹਰ ਭੱਜ ਗਏ ਜੀ। ਜਾਂ ਬਾਹਰ ਗਏ ਤਾਂ ਇੱਕ ਦਰਖਤ ਹਟ ਗਿਆ ਜੀ।
ਤਾਂ ਬਾਪੂ ਜੀ, ਅਹ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਸੱਤਰ ਸਾਲ ਦੀ ਉਮਰ ਹੈ ਜੀ।
ਠੀਕ ਹੈ ਜੀ। ਤਾਂ ਘਰ ਦੇ ਵਿੱਚ ਕਮਾਉਣ ਵਾਲੇ ਕੌਣ ਕੌਣ ਹੈ ਬਾਪੂ ਜੀ?
ਕਮਾਉਣ ਵਾਲਾ ਬਸ ਬੇਟਾ ਹੈ ਜੀ, ਉਹ ਦਿਹਾੜੀ ਦੂੜੀ ਕਰਕੇ ਕਰਦਾ ਜੀ ਬਸ।
ਠੀਕ ਹੈ।
ਉਹ ਵੀ ਮੇਰੀ ਦਵਾਈ ਚੱਲਦੀ ਹੈ ਜੀ, ਇੰਨੀ ਦਵਾਈ ਮਸਾਂ ਪੂਰੀ, ਚੁੱਲ੍ਹਾ ਹੀ ਵੀ ਚੱਲਦਾ ਨਹੀਂ, ਚੱਲਣ ਦੀ ਵੀ ਗੁੰਜਾਇਸ਼ ਨਹੀਂ ਹੈਗੀ ਜੀ।
ਠੀਕ ਹੈ। ਤਾਂ ਬਾਪੂ ਜੀ, ਘਰ ਬਣਾਉਣੇ ਬੜੇ ਮ- ਅਹ ਔਖੇ ਨੇ, ਤਾਂ ਮਿੰਟਾਂ ਸਕਿੰਟਾਂ 'ਚ ਢਹਿ ਢੇਰੀ ਦੇਖਣਾ ਬੜਾ ਮੁਸ਼ਕਿਲ ਹੁੰਦਾ ਹੈ।
ਹਾਂ ਜੀ, ਬਹੁਤ ਔਖਾ ਜੀ। ਘਰ ਕਿੱਥੋਂ ਬਣ, ਸਾਡੇ ਤੋਂ ਤਾਂ ਜੀ ਆਹ ਇੱਟਾਂ ਸਾਫ਼ ਕਰਕੇ ਚੱਕਣ ਦਾ ਵੀ ਸਾਡੇ ਕੋਲ ਹੈ ਨਹੀਂ ਜੀ ਸਾਧਨ।
ਤਾਂ ਅੱਜ ਉਹ ਦੇਖ ਕੇ ਮਨ ਟੁੱਟਦਾ ਹੈ, ਘਰ ਬਣਾਇਆ ਸੀ ਰੀਝਾਂ ਨਾਲ ਕਮਰਾ।
ਟੁੱਟਿਆ ਟੁੱਟਿਆ ਕੀ, ਹਾਂ ਜਮੀ ਟੁੱਟਿਆ ਪਿਆ ਜੀ ਮਨ ਤਾਂ ਹੁਣ ਬਸ। ਮੇਰੇ ਤੋਂ ਪਹਿਲਾਂ ਹੀ ਬਿਮਾਰ ਪਿਆ ਸੀ, ਹੁਣ ਤਾਂ ਜਮੀ ਮੰਜੇ ਤੋਂ ਉੱਠਿਆ ਨਹੀਂ ਜਾਂਦਾ ਜੀ।
ਤਾਂ ਰੋਟੀ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਬਾਪੂ ਜੀ?
ਰੋਟੀ ਦਾ ਗੁਜ਼ਾਰਾ ਜੀ ਬਸ ਜਿਹੜਾ ਮੁੰਡਾ ਗਾ, ਮੇਰੀ ਦਵਾਈ ਚੱਲਦੀ ਹੈ ਜੀ, ਕੁਛ ਕੁਛ ਬਸ ਮਾੜਾ ਮੋਟਾ ਦਵਾਈ ਦਵੂਈ ਪੂਰੀ, ਬਾਕੀ ਮੇਰੇ ਭਾਈ ਨੇ ਜੀ ਮਾੜੀ ਮੋਟੀ ਉਹ ਰੋਟੀ ਦਾ ਸਾਧਨ ਉਹ ਕਰ ਦਿੰਦੇ ਨੇ, ਰੋਟੀ ਉਹ ਮਦਦ ਕਰਦੇ ਨੇ ਮੇਰੀ, ਕਿਤੇ ਨਾ ਕਿਤੇ ਹੁੰਦੀ ਹੈ ਜਿੰਨੀ ਕੁ ਉਹਨਾਂ ਤੋਂ, ਕਿਉਂ ਅਗਲਾ ਆਪ ਦੇ ਜੋਗਾ ਵੀ ਨਹੀਂ ਹੋਇਆ ਕਰਦਾ ਹੁੰਦਾ। ਹੁਣ ਉਹ ਇੰਨਾ ਚੱਲ ਮੇਰੀ ਮਾੜੀ ਮੋਟੀ ਭਾਈਆਂ ਨਾਲ ਹੈਗੀ, ਉਹ ਮਾੜੀ ਮੋਟੀ ਰੋਟੀ ਰਾਟੀ ਦਾ ਸਾਧਨ ਸਮਾਨ ਦੇ ਜਾਂਦੇ ਨੇ ਜੀ।
ਠੀਕ ਹੈ, ਤਾਂ ਹੁਣ ਕਮਾਉਣ ਦੇ ਲਈ ਕੋਈ ਉਹ ਨਹੀਂ?
ਨਾ ਕਮਾਈ ਕੋਈ ਹੋਰ ਜਮੀ ਨਹੀਂ ਜੀ।
ਠੀਕ ਹੈ ਜੀ। ਤਾਂ ਹੁਣ ਘਰ ਦੇਖਿਆ ਜਾਂਦਾ ਕਿਉਂਕਿ ਆਹੀ ਕਮਰੇ ਦੇ ਵਿੱਚ ਤੁਸੀਂ।
ਦੇਖਿਆ ਕਿੱਥੇ ਜਾਂਦਾ ਜੀ, ਸਾਡਾ ਤਾਂ ਜੀਅ ਵੀ ਨਹੀਂ ਲੱਗਦਾ ਜੀ ਉਰੇ।
ਤਾਂ ਅਹ, ਬਾਪੂ ਜੀ, ਕੀ ਅਪੀਲ ਕਰਨਾ ਚਾਹੋਗੇ ਲੋਕ?
ਅਪੀਲ ਕੀ ਕਰੀਏ ਵੀ ਸਾਡਾ ਮਾੜਾ ਮੋਟਾ ਬੈਠਣ ਜੋਗਾ ਹੀ ਦੋ ਖਣ ਹੋ ਜਾਣ ਜੀ।
ਤਾਂ ਕੋਈ ਆਪਣਾ ਐਡਰੈਸ ਵਗੈਰਾ ਸ਼ੇਅਰ ਕਰ ਦਿਓ ਬਾਪੂ ਜੀ।
ਹਾਂ ਜੀ, ਅਵਤਾਰ ਸਿੰਘ ਨਾਂ ਆ ਜੀ ਮੇਰਾ, ਸਨ of Sarup Singh ji, ਪਿੰਡ ਬਲਿਆਲ, ਡਾਕਖਾਨਾ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ, ਮੋਬਾਈਲ ਨੰਬਰ ਵੀ ਕੋਈ ਕਰ ਦਿਓ।
ਮੋਬਾਇਲ ਨੰਬਰ ਛਿਆਨਵੇਂ ਚਾਰ ਸੌ ਤੇਹਠ ਤੇਈ ਪੰਜ ਸੌ ਅਠੱਤੀ ਜੀ।